ਅੱਜ ਦੀ ਵੀਡੀਓ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਉਹਦੇ ਵਿੱਚ ਮੈਂ ਗੱਲ ਕਰੂੰਗੀ ਵੀ ਇੱਕ ਅਮੀਰ ਤੇ ਗਰੀਬ ਇਨਸਾਨ ਦੀ ਸੋਚ ਦੇ ਵਿੱਚ ਕੀ ਫਰਕ ਹੁੰਦਾ। ਇੱਕ ਵਾਰ ਦੀ ਗੱਲ ਆ, ਇੱਕ ਅਮੀਰ ਵਪਾਰੀ ਹੁੰਦਾ ਜਿਹਦਾ ਨਾਂ ਹੁੰਦਾ ਰਮੇਸ਼ ਤੇ ਇੱਕ ਮਜ਼ਦੂਰ ਰਾਮੂ ਹੁੰਦਾ। ਉਹ ਦੋਨੋਂ ਜਾਣੇ ਇੱਕੋ ਹੀ ਪਿੰਡ ਦੇ ਵਿੱਚ ਰਹਿੰਦੇ ਸੀ। ਰਮੇਸ਼ ਕੋਲ ਬਹੁਤ ਸਾਰੀਆਂ ਕਾਰਾਂ ਸੀ, ਇੱਕ ਵਧੀਆ ਬੰਗਲਾ ਘਰ ਬਣਿਆ ਹੋਇਆ ਸੀ ਉਹਦਾ ਤੇ ਬਹੁਤ ਸਾਰਾ ਪੈਸਾ ਸੀ। ਜਦ ਕਿ ਜਿਹੜਾ ਰਾਮੂ ਸੀ ਉਹ ਇੱਕ ਛੋਟੀ ਜਿਹੀ ਝੌਂਪੜੀ ਦੇ ਵਿੱਚ ਰਹਿੰਦਾ ਸੀ। ਝੌਂਪੜੀ ਦੇ ਵਿੱਚ ਵੀ ਉਹ ਆਪਣੇ ਪਰਿਵਾਰ ਦੇ ਸਮੇਤ ਰਹਿੰਦਾ ਸੀ ਤੇ ਜਿਹੜਾ ਉਹਦੇ ਘਰ ਦਾ ਗੁਜ਼ਾਰਾ ਸੀ ਉਹ ਬਹੁਤ ਮੁਸ਼ਕਿਲ ਨਾਲ ਚੱਲਦਾ ਸੀ। ਅਮੀਰ ਇਨਸਾਨ ਰਮੇਸ਼ ਆਪਣੇ ਧਨ ਨੂੰ ਵਧਾਉਣ ਦੇ ਵਿੱਚ ਲੱਗਿਆ ਰਹਿੰਦਾ ਸੀ ਤੇ ਵੱਡੀਆਂ ਵੱਡੀਆਂ ਚੀਜ਼ਾਂ ਖਰੀਦਦਾ ਰਹਿੰਦਾ ਸੀ। ਕਹਿਣ ਦਾ ਮਤਲਬ ਆ ਵੀ ਉਹਦੇ ਘਰ ਦੇ ਵਿੱਚ ਹਰੇਕ ਸੁੱਖ ਸਹੂਲਤ ਸੀ, ਜਿਹਦੇ ਨਾਲ ਇਨਸਾਨ ਨੂੰ ਲੱਗਦਾ ਵੀ ਉਹਦੀ ਜ਼ਿੰਦਗੀ ਬਹੁਤ ਸੌਖੀ ਆ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਪਰ ਉਹ ਇਨਸਾਨ ਖੁਸ਼ ਨਹੀਂ ਰਹਿੰਦਾ ਸੀ, ਸੰਤੁਸ਼ਟ ਨਹੀਂ ਰਹਿੰਦਾ ਸੀ। ਉਹ ਇਸ ਲਈ ਚਿੰਤਾ ਦੇ ਵਿੱਚ ਰਹਿੰਦਾ ਸੀ ਕਿ ਕੀ ਪਤਾ ਕੱਲ੍ਹ ਨੂੰ ਉਹਦਾ ਪੈਸਾ ਡੁੱਬ ਨਾ ਜਾਵੇ, ਉਹਦਾ ਧਨ ਘਟ ਨਾ ਜਾਵੇ। ਉਹ ਦਿਨ ਰਾਤ ਇਸ ਚੀਜ਼ ਬਾਰੇ ਸੋਚਦਾ ਰਹਿੰਦਾ ਸੀ। ਦੂਜੇ ਪਾਸੇ ਰਾਮੂ ਦਿਨ ਦੇ ਵਿੱਚ ਪੂਰੀ ਮਿਹਨਤ ਕਰਦਾ ਸੀ, ਸ਼ਾਮ ਹੁੰਦਿਆਂ ਉਹ ਘਰ ਜਾਂਦਾ ਸੀ ਤੇ ਆਪਣੇ ਪਰਿਵਾਰ ਨਾਲ ਬਹਿ ਕੇ ਗੱਲਾਂ ਬਾਤਾਂ ਕਰਦਾ। ਉਹ ਆਪਣਾ ਰੋਟੀ ਪਾਣੀ ਇਕੱਠਾ ਬਹਿ ਕੇ ਖਾਂਦੇ ਸੀ ਤੇ ਹੱਸ ਖੇਡ ਕੇ ਰਾਤ ਨੂੰ ਸੌਂ ਜਾਂਦੇ ਸੀ। ਉਹਦੇ ਕੋਲੇ ਪੈਸਾ ਬਹੁਤ ਘੱਟ ਸੀ, ਪਰ ਖੁਸ਼ੀ ਤੇ ਚੈਨ ਉਹਦੇ ਕੋਲੇ ਬਹੁਤ ਸੀ। ਇੱਕ ਦਿਨ ਰਮੇਸ਼ ਨੂੰ ਇਹ ਚੀਜ਼ ਮਹਿਸੂਸ ਹੋਈ ਕਿ ਉਹ ਜਾਣਨਾ ਚਾਹੁੰਦਾ ਕਿ ਅਸਲੀ ਖੁਸ਼ੀ ਕਿਸ ਚੀਜ਼ ਵਿੱਚ ਆ। ਇਸ ਕਰਕੇ ਉਹਨੇ ਇੱਕ ਦਿਨ ਰਾਮੂ ਨੂੰ ਆਪਣੇ ਕੋਲ ਬੁਲਾਇਆ ਤੇ ਉਹਦੇ ਆਉਣ ਤੇ ਉਹਨੂੰ ਕਿਹਾ ਕਿ ਤੇਰੇ ਕੋਲੇ ਕੁਝ ਵੀ ਨਹੀਂ ਆ, ਨਾ ਤੇਰੇ ਕੋਲ ਚੰਗਾ ਘਰ ਆ, ਨਾ ਚੰਗੇ ਕੱਪੜੇ ਨੇ ਪਹਿਨਣ ਨੂੰ, ਨਾ ਤੇਰੇ ਕੋਲੇ ਧਨ ਆ ਤੇ ਨਾ ਤੇਰੇ ਘਰ ਦੇ ਵਿੱਚ ਕੋਈ ਅਜਿਹੀ ਚੀਜ਼ ਆ ਜਿਹਦੇ ਨਾਲ ਤੈਨੂੰ ਕੋਈ ਸੁੱਖ ਸਹੂਲਤ ਮਿਲ ਸਕੇ, ਪਰ ਤੂੰ ਫੇਰ ਵੀ ਬਹੁਤ ਖੁਸ਼ ਰਹਿਣਾ, ਵੀ ਇਹ ਚੀਜ਼ ਦਾ ਕੀ ਰਾਜ ਆ? ਤਾਂ ਇਸ ਗੱਲ ਦਾ ਜਵਾਬ ਰਾਮੂ ਨੇ ਮੁਸਕਰਾ ਕੇ ਦਿੱਤਾ। ਕਹਿੰਦਾ, ਸਾਹਿਬ, ਮੇਰੇ ਕੋਲੇ ਬੇਸ਼ੱਕ ਘੱਟ ਪੈਸੇ ਨੇ, ਘੱਟ ਸੁੱਖ ਸਹੂਲਤਾਂ ਨੇ, ਪਰ ਮੇਰੇ ਕੋਲੇ ਸਭ ਤੋਂ ਵੱਡੀ ਚੀਜ਼ ਆ ਸੰਤੁਸ਼ਟੀ। ਮੈਨੂੰ ਮੇਰੀ ਜ਼ਿੰਦਗੀ ਤੋਂ ਸੰਤੋਖ ਆ। ਮੈਂ ਮਿਹਨਤ ਕਰਕੇ ਜਿਹੜਾ ਕੁਝ ਵੀ ਕਮਾਉਣਾ, ਉਹਦੇ ਨਾਲ ਆਪਣੇ ਪਰਿਵਾਰ ਦਾ ਢਿੱਡ ਭਰਦਾ, ਤਾਂ ਇਹੀ ਮੇਰੇ ਲਈ ਸਭ ਤੋਂ ਵੱਡੀ ਦੌਲਤ ਆ। ਉਸ ਦਿਨ ਰਮੇਸ਼ ਨੂੰ ਇਹ ਚੀਜ਼ ਦਾ ਅਹਿਸਾਸ ਹੋਇਆ ਕਿ ਅਸਲ ਅਮੀਰੀ ਪੈਸੇ ਦੇ ਨਾਲ ਨਹੀਂ, ਨਾ ਹੀ ਸੁੱਖ ਸਹੂਲਤਾਂ ਵਾਲੀਆਂ ਚੀਜ਼ਾਂ ਦੇ ਨਾਲ, ਬਲਕਿ ਅਸਲੀ ਖੁਸ਼ੀ ਤਾਂ ਦਿਲ ਦੀ ਖੁਸ਼ੀ ਦੇ ਵਿੱਚ ਹੁੰਦੀ ਆ। ਉਸ ਤੋਂ ਬਾਅਦ ਰਮੇਸ਼ ਨੇ ਆਪਣੀ ਸੋਚ ਬਦਲੀ। ਜਿਹੜਾ ਵੀ ਉਹਦੇ ਕੋਲ ਧਨ ਦੌਲਤ ਸੀ, ਉਹਦੇ ਨਾਲ ਉਹਨੇ ਸਮਾਜ ਦੇ ਕੰਮ ਕਰਨੇ ਸ਼ੁਰੂ ਕਰਤੇ, ਗਰੀਬ ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰਤੀ। ਹੁਣ ਇਹ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਆ? ਇਹ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਆ ਕਿ ਅਸਲੀ ਖੁਸ਼ੀ ਪੈਸੇ ਦੇ ਨਾਲ ਨਹੀਂ, ਧਨ ਦੌਲਤ, ਵੱਡੀਆਂ ਗੱਡੀਆਂ, ਵੱਡੇ ਮਕਾਨਾਂ ਦੇ ਵਿੱਚ ਨਹੀਂ, ਬਲਕਿ ਇਨਸਾਨ ਦੀ ਸੋਚ ਦੇ ਵਿੱਚ ਆ। ਜੇ ਸੋਚ ਚੰਗੀ ਆ, ਤੁਹਾਡੇ ਜੀਵਨ ਦੇ ਵਿੱਚ ਸੰਤੁਸ਼ਟੀ ਆ, ਤਾਂ ਤੁਸੀਂ ਜੀਵਨ ਦੇ ਵਿੱਚ ਅਸਲੀ ਖੁਸ਼ੀ ਪਾ ਸਕਦੇ ਹੋ, ਇਸ ਤੋਂ ਬਿਨਾਂ ਨਹੀਂ। ਅਸਲੀ ਸੁੱਖ ਧਨ ਦੇ ਨਾਲ ਨਹੀਂ, ਸਗੋਂ ਮਨ ਦੀ ਸੰਤੁਸ਼ਟੀ ਦੇ ਨਾਲ ਮਿਲਦਾ। ਦੋਸਤੋ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਦਾਂ ਦੀ ਹੋਰ ਵੀਡੀਓ ਲੈ ਕੇ ਤੁਹਾਨੂੰ ਦੁਬਾਰਾ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।